ਨੀ ਮੇਰੀ ਗੱਲ ਸੁਣ, ਤੈਨੂੰ ਇੰਨਾ ਨਹੀਂ ਪਤਾ ਆਇਆ ਗਿਆ ਵਾ, ਤੈਨੂੰ ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਆ।
ਮੰਮੀ ਜੀ, ਜਦੋਂ ਤੁਸੀਂ ਦੱਸਿਆ ਮੈਨੂੰ ਚਾਚਾ, ਫਿਰ ਮੈਂ ਬੁਲਾ ਤੇ ਦਿੱਤੀ ਸੀ।
ਅੱਛਾ, ਜੇ ਚਾਚਾ ਨਾ ਹੁੰਦਾ, ਹੋਰ ਕੋਈ ਆਇਆ ਹੁੰਦਾ ਤੇ ਤੂੰ ਸਤਿ ਸ੍ਰੀ ਅਕਾਲ ਬੁਲਾਉਣੀ ਨਹੀਂ ਸੀ?
ਜੇ ਮੈਂ ਆਪਣੇ ਆਪ ਸਤਿ ਸ੍ਰੀ ਅਕਾਲ ਬੁਲਾ ਦੇਣੀ, ਮੈਨੂੰ ਤਾਂ ਤੁਹਾਡੇ ਤੋਂ ਵੀ ਡਰ ਲੱਗਦਾ ਵੀ ਤੈਨੂੰ ਮੈਂ ਦੱਸਿਆ ਸੀ, ਤੂੰ ਗਾਂਹ ਗਾਂਹ ਹੁੰਨੀ ਆ, ਫਿਰ ਤਾਂ ਤੁਸੀਂ ਬੋਲਣ ਲੱਗੇ ਵੀ ਨਹੀਂ ਕੁਛ ਵੇਖਣਾ।
ਹੋਰ ਤੇ ਸਾਰੇ ਗੱਲਾਂ ਦੀ ਅਕਲ ਹੈਗੀ ਆ, ਇਦਾਂ ਕੀਤਾ, ਉਦਾਂ ਕੀਤਾ, ਮੰਮੀ ਇਹ ਕੰਮ ਦੀ ਅਕਲ ਹੈ ਨਹੀਂ ਆ। ਨਾਲੇ ਮੇਰੀ ਗੱਲ ਸੁਣ, ਕੀ ਚਾਹ ਲੈ ਕੇ ਗਈ ਸੀ ਤੇ ਕੀ ਗੱਲਾਂ ਕਰਨ ਲੱਗੀ ਸੀ? ਮੰਮੀ ਇਦਾਂ ਕਰਦੀ, ਮੰਮੀ ਉਦਾਂ ਕਰਦੀ।
ਹਾਏ, ਮੈਂ ਕੀ ਦੱਸਣ ਲੱਗੀ ਮੰਮੀ ਜੀ, ਚਾਚੇ ਜੀ ਨੇ ਗੱਲ ਛੇੜੀ ਤੇ ਮੈਂ ਗੱਲਾਂ ਦੇ ਜਵਾਬ ਦੇਣ ਲੱਗੀ, ਨਾਲੇ ਸੱਚ ਪਤਾ ਤੇ ਲੱਗੇ, ਤੁਸੀਂ ਤੇ ਸਾਰਾ ਭਾਂਡਾ ਮੇਰੇ ਸਿਰ ਹੀ ਭੰਨਤਾ ਸੀ।
ਹਾਂ, ਸੱਚ ਪਤਾ ਲੱਗੇ, ਵੱਡੇ ਦੇ ਸਾਹਮਣੇ ਮੂਹਰੇ ਹੋ ਕੇ ਨਾ ਜਵਾਬ ਸਵਾਲ ਨਹੀਂ ਕਰੀਦੇ ਹੁੰਦੇ।
ਤੇ ਫਿਰ ਮੈਨੂੰ ਬਿਠਾਇਆ ਹੀ ਕਾਹਤੋਂ? ਆਪੇ ਤੇ ਆਵਾਜ਼ ਮਾਰੀ ਵੀ ਇੱਥੇ ਕੁਰਸੀ ਲੈ ਕੇ ਆ ਜਾ।
ਤੈਨੂੰ ਉਦਾਂ ਬਹਿਣ ਨੂੰ ਕਿਹਾ ਸੀ, ਇਹ ਨਹੀਂ ਬਹਿ ਕੇ ਉਹਤੇ ਚਿੱਠੇ ਤਾਰਨ ਡੈ ਪਾ ਤੇ ਸਾਡੀਆਂ ਚੁਗਲੀਆਂ ਲਾਉਣ ਡੈ ਪਾ।
ਮੰਮੀ ਜੀ, ਕੋਈ ਮੈਂ ਚੁਗਲੀ ਨਹੀਂ ਲਾਈ ਤੇ ਕੋਈ ਮੈਂ ਚਿੱਠੇ ਨਹੀਂ ਤਾਰੇ।
ਉਹ ਤੇ ਮੈਂ ਲਾਗੇ ਹੈਗੀ ਟਾਈਮ ਤੇ, ਤੂੰ ਕਸਰਤ ਨਹੀਂ ਕਿਸੇ ਬੰਨੇ ਛੱਡਣ ਲੱਗੀ।
ਜੇ ਤੁਹਾਨੂੰ ਵਹਿਮ ਹੀ ਤੇ ਤੁਸੀਂ ਮੈਨੂੰ ਨਾਹਾਂ ਆਵਾਜ਼ ਮਾਰਦੇ, ਨਾਹਾਂ ਲਾ ਕੇ ਕਿਸੇ ਦੇ ਬਿਠਾਇਆ ਕਰੋ। ਫਿਰ ਜੇ ਮੈਂ ਕਿਸੇ ਦੇ ਲਾਗੇ ਬਹਿ ਵੀ ਜਾਨੀ ਤਾਂ ਵੀ ਤੁਸੀਂ ਮੈਨੂੰ ਕਹਿਣ ਲੱਗ ਪੈਂਦੇ ਜੇ।
ਤੈਨੂੰ ਮੈਂ ਇਹ ਕਹਿੰਨੀ ਆ, ਨੌ ਧੀ ਦਾ ਕੰਮ ਹੁੰਦਾ ਸਤਿ ਸ਼੍ਰੀ ਅਕਾਲ ਬੁਲਾਉਣੀ, ਚਾਹ ਪਾਣੀ ਪਿਉਣਾ। ਜੇ ਕਹਿ ਤਾ ਚਾਚੇ ਨੇ ਬਹਿ ਜਾ ਤੇ ਤੂੰ ਉੱਦਾਂ ਬਹਿ ਜਾਂਦੀ ਓ।
ਸਾਰਾ ਕਸੂਰ ਤੇ ਉੱਥੇ ਮੰਮੀ ਤੁਸੀਂ ਮੇਰਾ ਕੱਢ ਦਿੰਦੇ ਜੇ। ਸਾਰਿਆਂ ਸਾਹਮਣੇ ਤੁਸੀਂ ਮੈਨੂੰ ਝੂਠੀ ਪਾਇਆ ਵਾ ਵੀ ਇਹ ਗਲਤ ਵਾ।
ਸੱਚ ਦਾ ਪੁਤਲਾ ਹੈ ਕਿੱਥੋਂ ਤੂੰ, ਜਿਹੜਾ ਮੈਂ ਸੱਚੀ ਕਵਾਂ ਤੈਨੂੰ?
ਇੰਨਾ ਮੰਮੀ ਤੁਸੀਂ ਸਭ ਹੀ ਨਾ ਸਿਰ ਕਪਾਉਂਦੇ ਜੇ, ਤਾਂ ਵੀ ਨਹੀਂ ਕਿਤੇ ਤੁਸੀਂ ਥੱਕਦੇ।
ਤੂੰ ਤੇ ਇਹੋ ਹੀ ਚਾਹੁੰਦੀ ਆ ਵੀ ਸਾਬੀ ਮੰਜੀ ਤੇ ਪਿਆ ਤੇ ਮੰਮੀ ਵੀ ਕਿਸੇ ਬੰਨੇ ਲੱਗੇ ਹੁਣ।
ਕਿੱਦਣ ਮੈਂ ਕਿਹਾ ਤੁਹਾਨੂੰ? ਮੈਂ ਤੇ ਉਹ ਵੀ ਆਨੀ ਵੀ ਦਿਨੋਂ ਰਾਤ ਨਾ ਚੜੇ ਤੇ ਠੀਕ ਹੋ ਜਾ ਦਵਾ ਦਵਾ।
ਆਹ ਗੱਲ ਸੋਚਦੀਆਂ ਹੁੰਦੀਆਂ ਨਾ ਤੇ ਸਾਬੀ ਨੂੰ ਜਾ ਕੇ ਹਾਲ ਚਾਲ ਵੀ ਪੁੱਛਦੀਆਂ, ਉਧਰ ਤੇ ਕਦੀ ਗਈ ਵੀ ਨਹੀਂ ਆ। ਆਂਦੀ ਹੋਣੀ ਆ ਕਿਹੜਾ ਵਾਲਾ ਗਲੋਂ ਲੱਥਣ ਮਾਂ ਪੁੱਤ ਤੇ ਮੇਰੀਆਂ ਰਹਿ ਵਾਗਾਂ ਹੋਣ। ਅਸੀਂ ਮਾਵਾਂ ਧੀਆਂ ਸੁਖੀ ਵਸ ਕੇ ਇੱਥੇ ਮਾਂ ਨੂੰ ਲਿਆਉਂਗੀ ਤੇ ਆਪਣੀ ਮਰਜ਼ੀ ਚਲਾਉਂਗੀ।
ਜੇ ਇੱਥੇ ਮੈਂ ਆਪਣੀ ਮਾਂ ਨੂੰ ਲਿਆਉਣਾ ਹੁੰਦਾ ਤਾਂ ਉਦੋਂ ਹੀ ਲੈ ਆਉਣਾ ਸੀ, ਨਾਲੇ ਮੇਰੀ ਮਾਂ ਨੇ ਇੱਥੇ ਕਰਨ ਵੀ ਕੀ ਆਉਣਾ ਜਿੱਥੇ ਉਹਦੀ ਕੋਈ ਕਦਰ ਹੀ ਨਹੀਂ ਹੈਗੀ।
ਜਦੋਂ ਅਸੀਂ ਨਹੀਂ ਹੋਣਾ ਤੇ ਮਾਂ ਦੀ ਕਦਰ ਹੋਣੀ ਆ, ਤੁਹਾਡੀ ਮਾਵਾਂ ਧੀਆਂ ਨੂੰ ਚੱਲਣੀ, ਸਾਡੀ ਕੋਲ ਸਾਨੂੰ ਕਿਹਨੇ ਪੁੱਛਣਾ ਫਿਰ?
ਮੈਂ ਤੁਹਾਡੇ ਘਰ ਨੂੰ ਚੱਟਣਾ ਮੰਮੀ, ਮੈਂ ਕੀ ਕਰਨਾ ਘਰ ਨੂੰ?
ਹਾਂ ਬਸ ਆ, ਆਪਣਾ ਘਰ ਤੇ ਕਦੀ ਸਮਝਿਆ ਹੀ ਨਹੀਂ ਤੂੰ ਵੀ ਇਹ ਮੇਰਾ ਘਰ ਵਾ। ਘਰ ਸਮਝੇ ਤਾਂ ਇਦਾਂ ਨਾ ਹੋਵੇ।
ਜਿਹੜੀ ਕੋਈ ਮੰਮੀ ਮੈਂ ਗੱਲ ਕਰਾਂ, ਤੁਸੀਂ ਦੂਜੇ ਪਾਸੇ ਨੂੰ ਲੈ ਜਾਂਦੇ ਜੇ।
ਨਹੀਂ ਸੁੱਖ, ਤੂੰ ਆਪੇ ਦੱਸ ਇਹਦਾ ਮਤਲਬ ਕੀ ਆ? ਆਪਣਾ ਘਰ ਸਮਝੇ ਤੇ ਆਪਣੇ ਘਰ ਨੂੰ ਆਪਣਾ ਘਰ ਆਖੀਦਾ ਨਾ। ਤੂੰ ਕਹਿੰਨੀ ਆ ਜਦੋਂ ਪੈਣੀ ਐ ਘਰ ਨੂੰ ਮੈਂ ਕੀ ਕਰਨਾ, ਚੱਟਣਾ, ਫਲਾਣ ਕਰਨਾ, ਢੀਂਗ ਕਰਨਾ। ਆਪਣੇ ਘਰ ਨੂੰ ਵੀ ਕੋਈ ਕਦੀ ਏਦਾਂ ਆਂਦਾ ਵਾ? ਜੇ ਮੈਂ ਸੱਚੀਆਂ ਸੁਣਾਉਂਦੀ ਤੇ ਅੰਦਰ ਨੂੰ ਜਾ ਕੇ ਮੂੰਹ ਜਾ ਵੱਟ ਕੇ ਬਹਿ ਜਾਂਦੀ ਆ। ਬਸ ਹੈ ਹੋਈ ਅਕਲ ਦੱਸੀ ਤੇਰੀ ਮਾਂ ਨੇ, ਹੋਰ ਨਹੀਂ ਕੋਈ ਵੀ ਹੈਗੀ।
ਹਾਏ ਰੱਬਾ, ਮੰਮੀ ਕੋਈ ਨਾ ਕੋਈ ਗੱਲ ਫੜ ਲੈਂਦੀ ਆ, ਫੜ ਲੈਂਦੀ। ਚੰਗੀ ਗੱਲ ਨਹੀਂ ਲੈ ਵੀ ਮੰਮੀ ਨੇ ਫੜਨੀ ਹੁੰਦੀ, ਜਿਹੜੀ ਕੋਈ ਵਿੱਚ ਮੈਂ ਮਾੜੀ ਗੱਲ ਕਰਤੀ ਹੈ ਨਾ, ਉਹਨੂੰ ਜ਼ਰੂਰ ਚੁੱਕਣਾ ਹੁੰਦਾ। ਇਦਾਂ ਹੀ ਸਾਬੀ ਕਰਦਾ ਹੁੰਦਾ ਸੀ, ਇਦਾਂ ਹੀ ਮਾਂ ਕਰਦੀ। ਦੋਵੇਂ ਮਾਂ ਪੁੱਤ ਇੱਕੋ ਜਿਹੇ, ਇੱਕੋ ਜਿਹੇ। ਉੱਦਾਂ ਹੱਦ ਵਾਲੀ ਗੱਲ ਆ, ਸਾਬੀ ਇੰਨਾ ਬਿਮਾਰ ਆ, ਮੰਮੀ ਨੇ ਮਨਜੀਤ ਦੀਦੀ ਨੂੰ ਦੱਸਿਆ ਨਹੀਂ ਹੋਊਗਾ? ਉਹ ਤੇ ਪਤਾ ਲੈਣ ਹੀ ਨਹੀਂ ਆਈ ਆਪਣੇ ਭਰਾ ਦਾ। ਕੀ ਪਤਾ, ਪਰ ਉਹਦੀ ਸੱਸ ਵੀ ਤੇ ਗਾੜੀ ਇਦਾਂ ਦੀ ਆ।
ਇਹ ਤੇ ਮੇਰੇ ਪੀੜ ਹੋਣ ਡਈ ਓ। ਹਾਏ ਪਤਾ ਨੀ ਕੀ ਹੋਇਆ ਵਾ, ਪਤਾ ਨੀ ਕੀ ਹੋਇਆ ਈ ਓ।
ਕੀ ਹੋ ਜਾਣਾ ਸੀ ਏਡੀ ਛੇਤੀ, ਕੀ ਹੋ ਗਿਆ ਵਾ?
ਹਾਏ ਮੇਰੇ ਪੀੜ, ਖਾਦਾ ਕੁਛ ਵੀ ਨੀ।
ਕੋ ਕੀ ਖਾਦਾ ਕੀ ਸੀ? ਤੇ ਏਡੀ ਛੇਤੀ ਕਿਉਂ ਹੋਣਾ? ਅੱਗੇ ਤਾਂ ਕਦੀ ਹੋਈ ਨਹੀਂ ਆ।
ਹੁੰਦੀ ਸੀ ਵਿੱਚ, ਤੈਨੂੰ ਮੈਂ ਦੱਸਿਆ ਨਹੀਂ ਸੀ।
ਐਦਾਂ ਨੱਪਿਆ ਹੁੰਦੀ ਆ?
ਹਾਂ ਹਾਂ ਹੁੰਦੀ ਆ। ਹਾਏ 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 ਪਤਾ ਨੀ ਉਹ ਕੀ ਹੋਇਆ ਈ ਓ, ਪੀੜ ਬੜੀ ਹੋਣ ਡਈ ਓ।
ਕੀ ਹੋ ਜਾਣਾ ਸੀ? ਉੱਠ ਕੇ ਬਹੁ, ਗੈਸ ਗੂਸ ਬਣ ਗਈ ਹੋਣੀ ਆ। ਗੋਲੀ ਗੋਲੀ ਹੈਗੀ ਕੋਈ?
ਨਾ ਗੋਲੀ ਹੈ ਨੀ ਓ। ਹਾਏ ਹਾਏ ਹਾਂ ਉਹ ਲਿਆ ਦੇ।
ਹੁਣ ਮੈਂ ਦੱਸ ਕੀ ਕਰਾਂ ਫਿਰ? ਪਾਣੀ ਲਿਆਵਾਂ ਘੁੱਟ, ਜਵੈਣ ਲਿਆਵਾਂ?
ਹਾਏ ਪੀੜ ਹੁੰਦੀ ਆ।
ਐਡੀ ਛੇਤੀ ਮਾਤਾ ਕੀ ਹੋ ਜਾਣਾ ਸੀ? ਜਾਣ ਕੇ ਮੈਨੂੰ ਤਾਂ ਲੱਗਣ ਡਿਆ ਤੁਸੀਂ ਕੰਡੇ ਹੋ।
ਹਾਏ ਢਿੱਡ ਆਹ ਜਾਣ ਕੇ ਕਰਦੀ ਆ ਇੱਥੇ, ਮੇਰੇ ਪੀੜ ਹੋਣ ਡਈ, ਜਾਨ ਨਿਕਲਣ ਡਈ, ਉਹ ਆਂਦੀ ਜਾਣ ਕੇ ਕਰਦੀ ਆ।
ਕਿਤੇ ਪੱਥਰੀ ਪੁੱਥਰੀ ਦਾ ਦੱਸਣੀ ਆਪਾਂ ਪਾ ਲਿਆ।
ਆਹ ਪੱਥਰੀ ਦਾ ਸਿਆਪਾ ਪਾ ਦੇ, ਹੋਰ ਪੰਗਾ ਪਾ ਮੈਨੂੰ।
ਐਡੀ ਛੇਤੀ ਦੱਸ ਕੀ ਹੋ ਜਾਣਾ ਸੀਗਾ? ਮੈਂ ਵੇਹਨੀ ਆ, ਜਵੈਣ ਲਿਆਉਣੀ ਮਾਸਾ।
ਵੇਖਿਆ ਇਸ ਤਰ੍ਹਾਂ ਸੂਤਰ ਆਉਂਦੀ, ਉਸ ਤਰ੍ਹਾਂ ਨੇ ਚੱਲ ਜਾਣਾ ਸੀ। ਆ ਮੈਂ ਨਾ ਬਹਾਨਾ ਮਾਰਦੀ ਤੇ ਬਹਾਨੇ ਨਾਲ ਸੂਤਰ ਆਈ ਉਹ ਹੈਂ, ਉੱਥੋਂ ਮੁੜੀ ਕਿ ਨਹੀਂ, ਦਵਾ ਦਵ ਦੌੜੀ ਆਈ ਆ, ਮੰਮੀ ਤੇਰੇ ਕੀ ਹੋਇਆ, ਮੰਮੀ ਤੇਰੇ ਕੀ ਹੋਇਆ। ਜੇ ਇਸ ਤਰ੍ਹਾਂ ਬਣ ਕੇ ਮੇਰੀ ਧੀ ਰਵੇ ਤੇ ਫਿਰ ਅਨ ਦੁੱਖ ਕਾਹਦਾ, ਨਹੀਂ ਤੇ ਇਹਦੇ ਵਿੱਚੋਂ ਬੋਲਣ ਡੈ ਪੈਂਦੀ ਆ। ਇਹਦੀ ਮਾਂ ਦੀ ਸੁ- ਚ- ਚੁੱਕਣਾ ਆਉਂਦੀ ਓ।
ਭੈਣ ਜੀ, ਭੈਣ ਜੀ, ਕਿਉਂ?
ਸਾਬੀ ਮਸਾਂ ਹੀ ਟਿਕਿਆ ਵਾ, ਤੈਨੂੰ ਪਤਾ ਵਾ ਉਹ ਖਲੋਂਦਾ ਹੀ ਨਹੀਂ ਆ, ਬਾਹਰ ਨੂੰ ਆਉਂਦਾ ਨੱਠ ਨੱਠ ਕੇ।
ਅੱਛਾ,
ਆਇਆ ਸੁਖਵਿੰਦਰ, ਇੱਥੇ ਬਹਿ ਜਾਈਏ।
ਕਿੱਦਾਂ ਹੋਇਆ ਸਾਬੀ ਦਾ? ਮੈਨੂੰ ਭਾਜੀ ਹਰਜੀਤ ਮਿਲਿਆ ਸੀ, ਉਹ ਕਹਿੰਦਾ ਵੀ ਠੀਕ ਨਹੀਂ ਆ।
ਸਾਬੀ ਦਾ ਉਦਾਂ ਹੀ ਆ ਜੇ ਸੁਖਵਿੰਦਰ।
ਹੂੰ ਤੇ ਫਿਰ ਹੁਣ ਕਿੱਦਾਂ, ਦਵਾਈ ਦਵਾਈ ਕੋਈ ਲਈ ਕੋਈ ਕਿੱਦਾਂ ਕਿ ਜਾਂ ਕੀ ਗੱਲ?
ਦਵਾਈ ਕੀਤਾ ਸੀ ਇਹਦੇ ਮਾਮੇ ਨੂੰ ਫੋਨ ਮੈਂ, ਉਹਨੇ ਦਵਾਈ ਦਾ ਪਤਾ ਕੀਤਾ ਸੀ, ਕਹਿੰਦਾ ਦੇਸੀ ਦਵਾਈ ਮਿਲਦੀ ਆ।
ਅੱਛਾ, ਦੇਸੀ ਦਵਾਈ, ਫੇਰ ਦੇਸੀ ਦਵਾਈ ਖਵਾ ਲੈਣੀ ਜੇ?
ਹਾਏ ਤੇ ਉਹਨੇ ਕਿਹੜਾ ਸੁਖਵਿੰਦਰ ਕੋਈ ਮਾੜਾ ਸੋਚਣਾ ਵਾ।
ਤੇ ਅੱਗੇ ਵੀ ਤਾਂ ਦੇਸੀ ਦਵਾਈ ਖਵਾਉਂਦੇ ਰਹੇ ਤੁਸੀਂ।
ਅੱਗੇ ਦੇਸੀ ਦਵਾਈ ਖਵਾਉਂਦੇ ਰਹੇ ਹਾਂ ਤੇ ਠੀਕ ਤੇ ਹੋ ਹੀ ਗਿਆ ਸੀ ਨਾ।
ਆਹੋ, ਤੇ ਕਿੱਥੇ ਠੀਕ ਹੋ ਗਿਆ ਤਾਂ ਫਿਰ ਉਹ ਆਖਣ ਡੇ ਭਾਜੀ ਮੈਨੂੰ ਹਰਜੀਤ ਦੱਸਣ ਤਾਂ ਫਿਰ ਉਦਾਂ ਦਾ ਉਦਾਂ ਹੀ ਉਹ। ਤੇ ਭਾਜੀ ਹਰਜੀਤ ਕੀ ਕਹਿ ਕੇ ਗਿਆ?
ਸੁਖਵਿੰਦਰ ਭਾਜੀ ਹਰਜੀਤ ਨੇ ਕਹਿਣਾ ਬਟਾਲੇ ਡਾਕਟਰ ਦੱਸਣ ਡਿਆ ਸੀ, ਤੇ ਡਾਕਟਰ ਵੀ ਉਹ ਕਿੰਨਾ ਮਹਿੰਗਾ ਵਾ, ਤੇ ਜੇ ਪੈਸੇ ਉਹਨੇ ਲਾ ਵੀ ਦਿੱਤੇ ਤੇ ਮੁੜ ਕੇ ਸਾਰੀ ਉਮਰ ਮਿਹਣਿਆਂ ਥੱਲੇ ਤੇ ਮੈਂ ਹੀ ਰਹਿਣਾ ਨਾ।
ਭੈਣ ਜੀ, ਅੱਗੇ ਉਹਨੇ ਕਿੰਨੇ ਕੁ ਤੁਹਾਨੂੰ ਮਿਹਣੇ ਮਾਰੇ ਆ?
ਸਾਰਿਆਂ ਦੇ ਮੈਂ
ਹੈਂ, ਅੱਗੇ ਤੁਸੀਂ ਉਹਦੇ ਪੈਸੇ ਖਰਾਬ ਕਰਤੇ ਜਦੋਂ, ਤੇ ਉਹਨੇ ਕੋਈ ਤੁਹਾਨੂੰ ਕੁਛ ਕਿਹਾ ਅੱਗੇ ਅਜੇ ਤੱਕ?
ਸੁਖਵਿੰਦਰ, ਅਜੇ ਤੱਕ ਤੇ ਮੈਂ ਮਿਹਣੇ ਹੀ ਸੁਣਦੀ ਆਈ ਆ।
ਉਹਨੇ ਤਾਂ ਕੋਈ ਤੁਹਾਨੂੰ ਕੋਈ ਗੱਲ ਨਹੀਂ ਕੀਤੀ। ਉਹ ਕਹਿੰਦਾ ਮੈਂ ਕਦੇ ਕੋਈ ਗੱਲ ਹੀ ਨਹੀਂ ਕੀਤੀ। ਮੈਂ ਆਂਦਾ ਵੀ ਆਂਦਾ ਬਹੁਤ ਘੱਟ ਵਾ, ਕਦੀ ਕਦਾਈ ਆਉਣਾ ਵਾ।
ਬੇਸ਼ੱਕ ਮੇਰੇ ਬੇਸ਼ੱਕ ਮੇਰੇ ਮੂੰਹ ਤੇ ਨਹੀਂ ਆਂਦੇ, ਬਾਹਰ ਸਾਰਿਆਂ ਨੂੰ ਕਹਿੰਦੇ ਹੀ ਆ।
ਤੁਸੀਂ ਸੁਣਿਆ ਕਿਸੇ ਕੋ?
ਸੁਣਿਆ ਤੇ ਕਹਿਣ ਡਈ ਆ।
ਹਾਂ, ਤੇ ਜੇ ਉਹ ਕਹਿਣ ਡਿਆ ਅੰਗਰੇਜ਼ੀ ਦਵਾਈ ਤਾਂ ਉਹ ਸਗੋਂ ਵਧੀਆ ਵਾ।
ਵਧੀਆ ਤੇ ਤਦ ਹੀ ਆ ਨਾ ਜੇ ਖੜ ਖੜੂਗਾ ਤੇ, ਅਜੇ ਤੇ ਕਹਿਣ ਦੀਆਂ ਹੀ ਗੱਲਾਂ ਵਾ।
ਕੀ ਪਤਾ ਉਹਨੇ ਖੜਨਾ ਵਾ ਜਾਂ ਉਹਨੇ ਦੱਸ ਕੇ ਨਹੀਂ ਲੈ ਆਉਣੀ।
ਸੁਖਵਿੰਦਰ, ਦੱਸ ਕੇ ਲਿਆਉਣ ਵਾਲੇ ਹਾਲਾਤ ਹੈਗੇ ਇਹਦੇ? ਉੱਥੇ ਖੜਨਾ ਪੈਣਾ ਇਹਨੂੰ ਨਾਲ ਤੇ ਫੇਰ ਦਵਾਈ ਆਉਣੀ ਆ।
ਤੇ ਫਿਰ ਕੀ ਲੈ ਜਾਊਗਾ, ਤੇਰੇ ਪੁੱਤ ਦਾ ਹੀ ਭਲਾ ਕਰਨ ਡਿਆ ਵਾ।
ਤੇ ਮੈਂ ਕਦੋਂ ਆਖਣ ਡਈ ਆ ਖੜੇ ਤੇ ਸਹੀ, ਕੋਈ ਕੋਈ ਲਾਗੇ ਨਹੀਂ ਲੱਗਦਾ।
ਤੇ ਖੜੋ ਤੇ ਜੋ
ਆਪ ਆਪਣੇ ਨਹੀਂ ਲਾਗੇ ਲੱਗਣ ਦੇ, ਬਗਾਨਾ ਲੱਗਦਾ ਕੋਈ?
ਆਪਣੇ ਹੁਣ ਮੈਂ ਤੇ ਆਉਣੀ ਆ ਨਾ, ਤਿੰਨ ਚਾਰ ਦਿਨ ਹੋ ਗਏ ਹੋਣੀ ਮੈਂ ਪੇਕੇ ਗਈ ਹਨਾ।
ਸੁਖਵਿੰਦਰ, ਉਹ ਨਹੀਂ ਗੱਲ, ਜਿਹੜਾ ਬੰਦਿਆਂ ਕੰਮ ਕਰਨਾ ਉਹ ਬੰਦਿਆਂ ਹੀ ਕਰਨਾ, ਜਨਾਨੀਆਂ ਥੋੜਾ ਕਰ ਸਕਦੀਆਂ ਉਹ।
ਤੇ ਤੁਹਾਨੂੰ ਤਾਂ ਮੈਂ ਪਹਿਲਾਂ ਕਹਿਤਾ ਵੀ ਉਹ ਨਹੀਂ ਮੈਂ ਆਉਣਾ, ਤਾਂ ਤਾਂ ਹੀ ਤੁਹਾਨੂੰ ਮੈਂ ਕਿਹਾ ਵੀ ਹਰਜੀਤ ਭਾਜੀ ਨੂੰ ਕਹੋ।
ਕਿਹਾ ਹੀ ਆ ਫਿਰ ਹਰਜੀਤ ਭਾਜੀ ਨੂੰ, ਅਜੇ ਹਰਜੀਤ ਭਾਜੀ ਜਦੋਂ ਖੜੂਗਾ ਗੱਲਾਂ ਤੇ ਉਦੋਂ ਹੀ ਆ।
ਜੋ ਕਹਿ ਕੇ ਗਿਆ ਫਿਰ ਖੜੂਗਾ ਹੀ ਉਹ।
ਇੰਨਾ ਟਾਈਮ ਥੋੜਾ ਪੈਣਾ ਚਾਹੀਦਾ ਵਾ ਸੁਖਵਿੰਦਰ, ਤੂੰ ਆਪ ਦੱਸ। ਮੁੰਡੇ ਦੇ ਹਾਲਾਤ ਵੇਖੇ ਅਜੇ ਤੇ ਹੁਣ ਤੇ ਸੁੱਤਾ ਵਾ, ਤੂੰ ਵੇਖਿਆ ਕੁਛ ਨਹੀਂ, ਹੱਥਾਂ ਚੋਂ ਨਿਕਲ ਨਿਕਲ ਜਾਣ ਡਿਆ ਵਾ। ਕਿਹੜੀ ਮਾਂ ਵਾ ਆਪਣਾ ਪੁੱਤ ਮੰਜੀ ਤੇ ਪਿਆ ਜਿਹੜਾ ਜਰ ਸਕਦੀ ਆ?
ਉਹ ਤਾਂ ਮੈਂ ਮੰਨਦੀ ਆ, ਪਰ ਹੁਣ ਉਹਦੇ ਜੇ ਤੁਹਾਨੂੰ ਕਹਿ ਕੇ ਗਿਆ ਫਿਰ ਉਹਦਾ ਟਾਈਮ ਲੱਗੂਗਾ ਫੇਰ ਹੀ, ਕੀ ਪਤਾ ਗਿਆ ਨਾ ਹੋਵੇ ਜਾਂ ਉਹਨੇ ਪਤਾ ਕੀਤਾ ਹੋਵੇ, ਇਹ ਤਾਂ ਹੁਣ ਉਹਨੂੰ ਪਤਾ ਹੋਊਗਾ।
ਹੁਣ ਤੇ ਭਾਜੀ ਦਾ ਫੋਨ ਆਊਗਾ ਤੇ ਫੇਰ ਹੀ ਪਤਾ ਲੱਗੂਗਾ ਭਾਜੀ ਕੀ।
ਤੇ ਤੁਸੀਂ ਆਪ ਫੋਨ ਕਰਕੇ ਪੁੱਛ ਲਓ ਨਾ, ਲੋੜ ਤੇ ਤੁਹਾਨੂੰ ਆ।
ਜਦੋਂ ਨਾ ਆਪ ਕਿਹਾ ਵੀ ਮੈਂ ਆਪ ਫੋਨ ਕਰੂੰਗਾ ਤੇ ਮੈਂ ਬਾਰ-ਬਾਰ ਕਿਉਂ ਫੋਨ ਲਾਉਂਗੀ?
ਉਹਨੂੰ ਕੀ ਪਤਾ ਕਿਸੇ ਵੇਲੇ ਦਿਮਾਗ ਚੋਂ ਨਿਕਲ ਜਾਵੇ, ਤਾਂ ਤੁਸੀਂ ਆਪ ਲਾ ਦਿਓ ਹਾਂ, ਨਾਲੇ ਉਹਨੂੰ ਚੇਤਾ ਕਰਾ ਦਿਓ ਵੀ ਭਾਜੀ ਜਾਂ ਤੁਸੀਂ ਆਪ ਲਿਆਉਣੀ ਜਾਂ ਇਹਨੂੰ ਆਣ ਕੇ ਤੇ ਲੈ ਕੇ ਜਾਓ। ਭੈਣ ਜੀ, ਲੋੜ ਵਾਲੇ ਤੇ ਬੰਦਾ ਸੌ ਪਾਪੜ ਵੇਲਦਾ, ਤੂੰ ਤੇ ਆਪਣੀ ਅੜੀਆਂ ਵੀ ਨਹੀਂ ਛੱਡਦੀ ਹੈਗੀ।
ਅੜੀ ਮੈਂ ਕਿਹੜੀ ਕੀਤੀ ਆ ਸੁਖਵਿੰਦਰ? ਹਰ
ਤੇਰੀ ਅੜੀ ਕਰਕੇ ਤੇ ਉਹ ਨਹੀਂ ਘਰ ਆਉਂਦਾ ਹੈਗਾ ਹੈਪੀ ਦਾ ਡੈਡੀ।
ਨਹੀਂ ਆਉਂਦਾ ਤੇ ਨਾ ਆਵੇ ਫਿਰ।
ਆਹੋ, ਤੇ ਫਿਰ ਤੁਸੀਂ ਹੁਣ ਕਰੋ ਨਾ ਫਿਰ।
ਹੈਪੀ ਦਾ ਡੈਡੀ ਨਹੀਂ ਆਉਂਦਾ ਤੇ ਹੁਣ ਮੈਂ ਪੈਰੀ ਪਵਾਂ ਜਾ ਕੇ ਵੀ ਆ ਜਾ ਮਨਾਇਆ, ਮੇਰਾ ਪੁੱਤ ਨਹੀਂ ਠੀਕ, ਲੈ ਕੇ ਜਾ? ਉਹਨੂੰ ਆਪਣੇ ਆਪ ਆਉਣਾ ਚਾਹੀਦਾ ਸੀ।
ਤਾਂ ਆਪਣੀ ਲੋੜ ਨੂੰ ਪੈਰੀ ਪਾ ਜਾਏਂਗੇ ਤੇ ਫਿਰ ਕੀ ਹੋ ਜਾਊਗਾ?
ਕਿਉਂ ਉਹਨੂੰ ਦੁੱਖ ਨਹੀਂ? ਉਹਦਾ ਨਹੀਂ ਕੁਛ ਲੱਗਦਾ? ਉਹਦਾ ਵੀ ਭਤੀਆ ਵਾ।
ਤੇ ਤਾਂ ਹੀ ਤੇ ਮੈਂ ਆਉਣੀ, ਮੈਨੂੰ ਤਾਂ ਹੀ ਤੋਂ ਡੱਕਦਾ ਨਹੀਂ ਹੈਗਾ ਵੀ ਚੱਲ ਕੋਈ ਗੱਲ ਨਹੀਂ ਤੂੰ ਜਾ।
ਚੱਲ ਡੱਕ ਲੂਗਾ ਤੇ ਤੂੰ ਵੀ ਡੱਕੀ ਰਹਿ ਜੀ ਫਿਰ।
ਨਹੀਂ, ਮੈਂ ਤਾਂ ਨਹੀਂ ਫਿਰ ਡੱਕੀ ਰਹਿਣਾ, ਮੈਂ ਤਾਂ ਆਉਣਾ ਹੀ ਆਉਣਾ, ਕਿਉਂਕਿ ਮੈਨੂੰ ਤੇ ਫਿਰ ਵੀ ਦੁੱਖ ਵਾ, ਚੱਲ ਕੋਈ ਨਹੀਂ।
ਹਾਏ ਸੁਖਵਿੰਦਰ, ਦੁੱਖ ਵੰਡਾਉਣ ਆਉਂਦੀ ਕਿ ਮੇਰੇ ਜ਼ਖਮਾਂ ਤੇ ਲੂਣ ਧੂੜਨ ਆਉਂਦੀ ਤੂੰ?
ਜੜ ਮੈਂ ਫਿਰ ਉਹੀ ਗੱਲ, ਮੈਂ ਤਾਂ ਤੇਰਾ ਦੁੱਖ ਵੰਡਾਉਣਾ ਨਹੀਂ, ਫਿਰ ਤੂੰ ਮੈਨੂੰ ਉਹੀ ਗੱਲ, ਨਾਲੇ ਮੈਂ ਤੇਰੇ ਆਣ ਕੇ ਦੁੱਖ ਸੁੱਖ ਵਿੱਚ ਸਹਾਈ ਨੂੰ, ਨਾਲੇ ਫਿਰ ਤੂੰ ਮੈਨੂੰ ਗੱਲਾਂ ਕਰੀ ਜਾਂਦੀ ਆ।
ਸੁਖਵਿੰਦਰ, ਮੈਨੂੰ ਨਹੀਂ ਕੁਛ ਵੀ ਚੰਗਾ ਲੱਗਦਾ।
ਮੰਮੀ, ਮੰਮੀ, ਦਵਾਈ, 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 ਮੰਮੀ।
ਹਾਏ, ਕਿਤੇ ਆ ਨਾ ਜਾਵੇ। ਹਾਏ ਹਾਏ, ਮੈਂ ਆਖੂ ਮੇਰੇ ਪੀੜ ਹੁੰਦੀ ਆ ਤੇ ਉਸ ਤਰ੍ਹਾਂ ਨਹੀਂ ਤੇ ਇਹਨੇ ਹਟਣਾ ਸੀ ਇਹਨਾਂ ਕੰਮਾਂ ਤੋਂ। ਮੈਂ ਮਸਾਂ ਹਟਾਈ ਆ। ਹੈਂ, ਚੰਗਾ ਇਹਨੇ ਕੰਮ ਫੜਿਆ ਈ ਓ। ਦੱਸ ਹੁਣ ਜਵੈਣ ਲੈਣ ਗਈ ਨਹੀਂ ਬੌੜੀ, ਮੇਰੇ ਪੀੜ ਹੋਣ ਡਈ ਆ, ਛੇਤੀ ਆ ਜਾ ਨੀ, ਮੇਰੇ ਪੀੜ ਹੋਣ ਡਈ ਆ। ਹਾਏ ਹਾਏ, ਮੇਰੇ ਪੀੜ ਹੁੰਦੀ ਸੀ।
ਆ ਲਓ, ਉੱਠੋ, ਫੇਰ ਲੰਮੇ ਪੈ ਗਏ ਹੋ। ਡਾਕਟਰ ਨੂੰ ਆਵਾਜ਼ ਮਾਰਾਂਗੇ ਜੀ?
ਨਹੀਂ ਨਹੀਂ, ਡਾਕਟਰ ਦੀ ਨਹੀਂ ਲੋੜ, ਤੂੰ ਜਵੈਣ ਮਾਸਾ ਦੇ ਮੈਨੂੰ। ਹਾਏ, ਜਵੈਣ ਖਾਊਂਗੀ।
ਖਾ ਲਓ, ਜੇ ਨਾ ਹਟੂ ਫਿਰ ਵੇਖਦੀ ਆ, ਫਿਰ ਜੋਤੀ ਡਾਕਟਰ ਨੂੰ ਆਵਾਜ਼ ਮਾਰਦੀ ਲਾਗੋਂ।
ਹੂੰ।
ਹਾਏ ਹਾਏ, ਮੇਰੇ ਪੀੜ ਹੁੰਦੀ ਹੈ ਅਜੇ ਵੀ।
ਮਾਤਾ, ਤੇਰਾ ਤਾਂ ਰੰਗ ਵੀ ਲਾਲ ਹੋ ਗਿਆ, ਬੀਪੀ ਤੇ ਨਹੀਂ ਕਿਤੇ ਵੱਧ ਗਿਆ?
ਹੂੰ ਨਾ ਨਾ, ਬੀਪੀ ਬੂਪੀ ਨਹੀਂ ਮੇਰਾ ਵਾਧਾ ਹੁੰਦਾ।
ਹਾਂ।
ਉਸ ਤਰ੍ਹਾਂ ਪੈ ਜਾਣਾ ਫਰਕ ਮੈਨੂੰ ਹੁਣ। ਹੁਣ ਮੈਨੂੰ ਜਾਪਦਾ ਜਿਸ ਤਰ੍ਹਾਂ ਫਰਕ ਪੈਂਦਾ ਜਾਂਦਾ ਵਾ, ਜਵੈਣ ਖਾਧੀ ਹੈ ਤੇ। ਹਾਂ।
ਚਲ ਬਹਿ ਜਾਓ, ਲੰਮੇ ਪੈ ਜਾਓ, ਲੰਮੇ ਪੈ ਜਾਓ।
ਆਏ।
ਸਰਾਣਾ ਲਿਆ ਕੇ ਦਵਾਂ?
ਨਹੀਂ ਨਹੀਂ, ਸਰਾਣਾ ਨਹੀਂ ਲੈਣਾ। ਪਿਆ ਫਰਕ ਅੱਗੇ ਨਾਲੋਂ, ਜਵੈਣ ਖਾਧੀ ਹੈ ਤੇ। ਫਿਰ ਗੈਸ ਹੋ ਗਈ ਆ।
ਇੱਥੇ ਧੁੱਪੇ ਪੈਣਾ ਤੇ ਵੇਖ ਲਓ, ਨਹੀਂ ਜੇ ਅੰਦਰ ਜਾਣਾ ਤੇ ਵੇਖ ਲਓ।
ਨਹੀਂ, ਅਜੇ ਧੁੱਪੇ ਪੈਣੀ ਆ।
ਚਲ ਪੈ ਜਾਓ ਫਿਰ।
ਆਹੋ, ਹੋਰ ਤੂੰ ਕੀ ਕਰਨ ਲੱਗੀ ਹੁਣ?
ਕੁਛ ਨਹੀਂ ਕਰਨਾ ਮੈਂ ਕੀ ਆ।
ਵੇਖ ਲੈ ਜੇ ਕੋਈ ਕੰਮ ਵਾ ਕਰ ਲੈ, ਨਹੀਂ ਤਾਂ ਮੇਰੇ ਕੋਲ ਨਹੀਂ ਹਜੇ ਹੋਣਾ।
ਕੋਈ ਨਹੀਂ, ਮੈਂ ਕਰ ਲੈਨੀ ਆ।
ਆਹੋ, ਮੇਰੇ ਤੇ ਅਜੇ ਪੀੜ ਹੋਣ ਡਈ ਓ।
ਮੰਮੀ।
ਕੀ ਹੋਇਆ ਪੁੱਤ? ਕੀ ਹੋਇਆ ਵਾ? ਕੀ ਹੋਇਆ ਤੈਨੂੰ ਸਾਬੀ?
ਸਾਬੀ, ਕੀ ਹੋਇਆ ਵਾ? ਹੈਂ,
ਬੰਦੇ ਆ, ਬੰਦੇ ਆਏ, ਬੰਦੇ।
ਕੋਈ ਵੀ ਨਹੀਂ ਆਇਆ ਪੁੱਤ, ਕੀ ਕਰਦਾ ਹੁੰਦਾ?
ਕਿਹੜੇ ਬੰਦੇ ਆਏ? ਕੋਈ ਵੀ ਨਹੀਂ ਬੰਦਾ ਆਇਆ। ਓਏ
ਬੰਦੇ ਆਏ, ਬੰਦੇ ਆਏ।
ਪੁੱਤ ਕੋਈ ਵੀ ਨਹੀਂ ਆਇਆ, ਐਵੇਂ ਕੀ ਕਰਦਾ ਹੁੰਦਾ ਵਾ? ਕਮਲਾ ਹੋਇਆ ਵਾ।
ਬੰਦਾ ਮਰ ਗਿਆ।
ਜਾ ਜਾ, ਉਹ ਲਿਆ ਕੇ ਦੇ। ਕੋਈ ਦਵਾਈ ਹੈਗੀ, ਕੋਈ ਗੋਲੀ ਗਾਲੀ?
ਨਹੀਂ ਦਿੱਤੀ ਆ ਦਵਾਈ
ਰੈਸਟ
ਨਹੀਂ, ਬੰਦੇ ਆਏ, ਬੰਦੇ, ਬੰਦੇ,
ਅਜੇ।
ਰੈਸਟ ਰੈਸਟ ਦੀ ਰੈਸਟ ਦੀ ਦਵਾਈ ਹੈਗੀ ਕੋਈ?
ਬੰਦੇ।
ਨਹੀਂ, ਰਸਤੇ ਦੀ ਦਵਾਈ ਦੇਣੀ ਕੋਈ।
ਚੱਲ ਚੱਲ, ਲੰਮੇ ਪੈ, ਕੋਈ ਨਹੀਂ ਬੰਦਾ ਆਇਆ, ਚੱਲ।
ਸਾਬੀ ਕੋ ਪੁੱਤ ਕੋਈ ਨਹੀਂ ਆਇਆ, ਕੁਛ ਨਹੀਂ ਆਇਆ ਹਾਈ ਤੱਕ ਕਰ।
ਚੱਲ ਚੱਲ, ਮੈਨੂੰ ਪਤਾ, ਲੰਮੇ ਪੈ, ਚੱਲ ਲੰਮੇ ਪੈ, ਲੰਮੇ ਲੰਮੇ ਪੈ, ਲੰਮੇ ਲੰਮੇ।
ਗੋਲੀ ਦੇ ਦੋ, ਗੋਲੀ ਦੇ ਦੋ,
ਗੋਲੀ ਦਿੰਨੇ ਦਿੰਨੇ, ਲੰਮੇ ਪੈ। ਆ ਫੜ, ਸਰਾਣਾ ਨਾਲ ਫੜ, ਥੱਲੇ ਸਰਾਣਾ ਲੈ। ਚੱਲ ਲੰਮੇ ਪੈ।
ਗੋਲੀ ਦੇ ਦੋ।
ਸਾਬ ਸਾਬੀ ਪੁੱਤ, ਰਮਾਨ ਨਾਲ ਲੰਮੇ ਪੈ ਜਾ।
ਉਹ ਗੋਲੀ ਦਿੰਨੇ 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 ਗੋਲੀ। ਬਹਿ ਜਾ, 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 ਬਹਿ ਜਾ। ਚੱਲ ਲੱਤ ਸਿੱਧੀ ਕਰ।
ਕਿਉਂ ਸਾਬੀ ਏਦਾਂ ਕਰਦਾ ਵਾ ਤੂੰ?
ਮੇਰੇ ਮੁੰਡੇ ਦੇ ਕੀ ਹਾਲਾਤ ਵਾ, ਤਾਂ ਜਾਂਦੀ ਮੈਂ ਦੇਸੀ ਦਵਾਈ ਖਵਾ ਲੈਣੀ ਆ।
ਹਾਲਾਤ ਮੈਂ ਚਾਹੁੰਨੀ ਆ, ਨਹੀਂ ਮੈਂ ਚਾਹੁੰਨੀ ਆ ਵੀ ਮੇਰੇ ਪੁੱਤ ਦੇ ਹਾਲਾਤ ਏਦਾਂ ਦੇ ਹੋਣ।
ਅੰਗਰੇਜ਼ੀ, ਆਹੋ, ਅੰਗਰੇਜ਼ੀ ਦਵਾਈ ਲਾ। ਨਹੀਂ ਨਹੀਂ, ਅੰਗਰੇਜ਼ੀ ਦਵਾਈ ਖਵਾ ਲੈ, ਦੇਸੀ ਨਹੀਂ ਖਵਾ ਲੈਣੀ। ਅੱਗੇ ਦੇਸੀ ਖਵਾ ਕੇ ਕੰਮ ਕਰ, ਹੁਣ ਨਹੀਂ ਦੇਸੀ ਖਵਾ ਲੈਣੀ। ਉਹ ਮੈਂ ਭਾਜੀ ਹਰਜੀਤ ਨੂੰ ਕਰ ਫੋਨ, ਉਹਨੂੰ ਕਹਾਂ ਵੀ ਪਤਾ ਕਰਕੇ ਤੇ ਇਹਨੂੰ ਖੜੋ।
ਮੈਂ
ਆਪਣੀ ਮਰਜ਼ੀ, ਆਪਣੀ ਮਰਜ਼ੀਆਂ ਕਰਦੇ।
ਮੈਂ ਜਾਣਾ, ਜਾਣਾ, ਜਾਣਾ।
ਚੁੱਪ ਕਰ, ਜਾਣਾ ਕਿੱਥੇ ਆ?
ਜਾਣਾ ਨਹੀਂ ਜਾਣਾ ਪੁੱਤ ਕਿਤੇ ਵੀ ਆਪਾਂ।
ਆਹੋ,
ਕਿੱਥੇ ਜਾਣਾ ਤੂੰ ਮੇਰੇ ਪੁੱਤ ਨੇ? ਕਿਤੇ ਨਹੀਂ ਜਾਣਾ, ਐਵੇਂ ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ ਵੀ।
ਮੈਂ ਟੈਨਸ਼ਨ ਕਾਹਦੀ ਆ ਸਾਬੀ?
ਸਾਬੀ ਕੀ ਹੁੰਦਾ ਤੈਨੂੰ, ਕੀ ਹੋਇਆ ਵਾ?
ਜਦ ਮੁੰਡੇ ਦੁਆਲੇ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਤੇ।
ਹਾਏ, ਜਦੋਂ ਸਾਬੀ ਇਦਾਂ ਕਰਦਾ ਵਾ, ਤਰਸ ਵੀ ਬੜਾ ਆਉਂਦਾ ਵਾ, ਮਾਂ ਵਾਸਤੇ ਵਿਪਤਾ ਬਣ ਗਈ ਹੈ। ਪਰ ਜਦੋਂ ਫਿਰ ਚੇਤਾ ਆਉਂਦਾ ਵਾ ਨਾ ਵੀ ਇਹ ਵੀ ਇੰਨਾ ਕੁਛ ਕਰਦਾ ਰਿਹਾ ਵਾ, ਇਹ ਵੀ ਨਹੀਂ ਜ਼ਬਾਨ ਅੰਦਰ ਪਾਉਂਦਾ ਹੁੰਦਾ, ਫਿਰ ਸਹੀ ਆ ਵੀ ਜੋ ਹੋਣ ਡਿਆ। ਪਰ ਉਦਾਂ ਇਦਾਂ ਕਿਸੇ ਨਾਲ ਨਹੀਂ ਹੋਣਾ ਚਾਹੀਦਾ।
ਮੰਮੀ, ਮੰਮੀ, ਮੰਮੀ ਨੇ ਬੰਦਾ ਮਾਰਿਆ।
ਕੀ? ਕਿਹੜਾ ਬੰਦਾ ਮਾਰਿਆ? ਕੋਈ ਬੰਦਾ ਮਾਰਿਆ?
ਪੁਲਿਸ ਆਉਣ ਲੱਗੀ, ਪੁਲਿਸ।
ਐਵੇਂ ਪੁਲਿਸ ਆਉਣ ਲੱਗੀ? ਕੋਈ ਪੁਲਿਸ ਨਹੀਂ ਆਉਣ ਲੱਗੀ।
ਸਾਬੀ ਕੀ ਕਰਦਾ ਹੁੰਦਾ ਵਾ?
ਚੱਲ ਚੱਲ, ਲੰਮੇ ਪੈ, ਕੋਈ ਨਹੀਂ, ਚੱਲ ਚੱਲ, ਲੰਮੇ ਪੈ।
ਮੈਂ ਮੈਂ
ਵੇਖ ਸੁਖਵਿੰਦਰ
ਮੈਂ
ਆਹੋ, ਵੇਖ ਵੇਲਾ, ਪਰਨਾ ਵੀ ਲੱਥ ਗਿਆ, ਵੇਲਾ
ਕਿੱਦਾਂ ਕਰਦਾ ਵਾ, ਕੀ ਕਰਨ ਡਿਆ ਸਾਬੀ, ਸਾਰਾ ਪਰਨਾ ਵੀ ਲੱਥ ਗਿਆ, ਕੀ ਕਰਦਾ
ਮੈਂ
ਪਰਨਾ ਵੀ ਲੱਥ ਗਿਆ ਤੇਰਾ।
ਵੇਖ, ਸ਼ਦਾਈ ਹੋਇਆ, ਕੀ ਕਰਦਾ
ਵੇ ਹੈ
ਮੈਂ ਨਾ
ਵੇਖ।
ਕਿਹੜੀ ਤੇਰੀ ਪੁਲਿਸ ਆਉਣ ਲੱਗੀ ਵੇ? ਕਿਹੜੇ ਤੇਰੇ ਦਿਮਾਗ 'ਚ ਕੀ ਆ?
ਐ ਨਹੀਂ ਸੁਖਵਿੰਦਰ, ਉਹਨੂੰ ਪਤਾ ਲੱਗਦਾ ਨਹੀਂ ਕੁਛ, ਜੋ ਮੂੰਹ ਆਂਦਾ ਉਹ ਬੋਲੀ ਜਾਂਦਾ ਉਹ।
ਹੈ
ਸਾਬੀ ਕੀ ਕਰਦਾ ਵਾ?
ਏ
ਹਾਏ, ਰਾਤ ਵੀ ਏਦਾਂ ਕਰਦਾ ਵਾ ਇਹ।
ਜਾਂ ਤੇ ਜਾਂ ਕੋਈ ਹੈ ਨਹੀਂ ਕੋਈ ਦਵਾਈ ਕੋਈ ਕੁਛ ਦੇਣਾ ਨੀ ਇਹਨੂੰ?
ਦਵਾਈ ਹੁਣ ਕਿਸੇ ਡਾਕਟਰ ਨੂੰ ਵਿਖਾ ਕੇ ਦਊਂ, ਏਦਾਂ ਕਿੱਦਾਂ ਦੇ ਦਾਂ?
ਤੇ ਕੋਈ ਹੈ ਨਹੀਂ ਕੋਈ ਹੋਰ ਕੋਈ ਚੀਜ਼ ਕੀ ਦਵਾਣਾ ਫਿਰ ਇਹਨੂੰ ਏਦਾਂ ਕਿ
ਦਿੱਤੀ ਸੀ ਅੱਗੇ ਤੇ ਰੈਸਟ ਹੀ ਕਰਨ ਡਿਆ ਸੀ ਤੇ ਖਣੀ ਆਵਾਜ਼ ਸਾਡੀ ਸੁਣ ਲਈ ਆ ਫੇਰ ਤੇ ਤਦ ਕਰਕੇ ਉੱਠ ਖਲੋਤਾ ਵਾ।
ਤਾਂ ਫਿਰ ਤੇ ਫਿਰ ਹੁਣ ਏਦਾਂ ਤਾਂ ਮੁਸ਼ਕਲ ਹੋ ਜਾਣਾ ਫਿਰ।
ਏਦਾਂ ਹੁਣ ਮੈਂ ਇਕੱਲੀ ਸਾਂਭਦੀ ਆ, ਉਹ ਵੀ ਨੀ ਕਿਤੇ ਲਾਗੇ ਲੱਗਦੀ ਮੇਰੇ।
ਚੱਲ ਉਹਨੂੰ ਮੈਂ ਕਹਿੰਦੀ ਆ ਵੀ ਚੱਲ ਲਾਗੇ ਲੱਗਿਆ ਕਰ।
ਵੀ ਚੱਲ ਕੋਈ ਚੀਜ਼ ਹੀ ਫੜਾ ਦੇ, ਏਦਾਂ ਜਦੋਂ ਭੱਜਣ ਲੱਗਦਾ ਨਾਲ ਬੰਦਾ ਫੜ ਕੇ ਬਾਲ ਹੀ ਦਿੰਦਾ ਵਾ ਕਰਨਾ।
ਆਹੋ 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 ਉਹੀ ਤੇ ਗੱਲ। ਮੈਂ ਉਹਨੂੰ ਕਹਿੰਦੀ ਆ ਵੀ ਇਹਦੇ ਲਾਗੇ ਆਇਆ ਕਰ ਚੰਗਾ, ਤੇ ਵੇਖਿਆ ਕਰ। ਚੱਲ ਠੀਕ ਆ।
ਤੁਸੀਂ ਆਏ ਚਾਚੀ ਜੀ?
ਹਾਂਜੀ।
ਪਾਣੀ ਲਿਆਵਾਂ?
ਨਹੀਂ ਨਹੀਂ, ਬਸ ਪਾਣੀ ਨੀ ਮੈਂ ਪੀਣਾ ਹੈਗਾ। ਤੇ ਮੇਰੀ ਗੱਲ ਸੁਣ, ਸਾਬੀ ਦਾ ਕੀ ਲੱਗਦਾ, ਤੂੰ ਤੂੰ ਲਾਗੇ ਜਾਇਆ ਕਰ ਉਹਦੇ ਲਾਗੇ, ਤੂੰ ਥੋੜੀ ਬਹੁਤੀ ਨਾਲ ਆਪਣੀ ਸੱਸ ਦੇ ਹੈਲਪ ਕਰਾਇਆ ਕਰ।
ਮੈਂ ਜਾਣੀ ਹੀ ਚਾਚੀ ਜੀ, ਪਰ ਸਾਬੀ ਤੇ ਮੈਨੂੰ ਪਛਾਣਦਾ ਹੀ ਇਹਨੇ ਤੇ।
ਤੇ ਕੋਈ ਗੱਲ ਨਹੀਂ ਪੁੱਤ, ਨਹੀਂ ਨਾ ਪਛਾਣਦਾ ਤੇ ਤੂੰ ਆਪਣੀ ਸੱਸ ਕੋਲ ਜਾ ਕੇ ਖਲੋ ਜਾ ਕਰ, ਜੇ ਪਾਣੀ ਧਾਣੀ ਕੋਈ ਠੰਡਾ ਤੱਤਾ ਕੋਈ ਰੋਟੀ ਪਾਣੀ ਕੋਈ ਦਵਾਈ ਦੂਈ ਆਪ ਫੜਾ ਦਿਆ ਕਰ ਸੱਸ ਆਪਣੀ ਨੂੰ।
ਕੀ ਲਾਗੇ ਜਾ ਕੇ ਖਲੋਵਾਂ ਚਾਚੀ ਜੀ, ਮੈਨੂੰ ਤੇ ਉਹ ਨਾਲ ਲਾ ਕੇ ਗੱਲਾਂ ਕਰਨ ਡੈ ਪੈਂਦੀ, ਫੇਰ ਉਹ ਮਿਹਣੇ ਮਾਰਨੇ ਸਟਾਰਟ ਕਰ ਦਿੰਦੀ ਆ।
ਉਹ ਕੋਈ ਨਹੀਂ ਪੁੱਤ, ਜੋ ਮਰਜ਼ੀ ਕਰੇ ਪਰ ਫਿਰ ਵੀ ਤੇਰਾ ਆਦਮੀ ਆ, ਤੂੰ ਉਹਦਾ ਧਿਆਨ ਰੱਖ। ਉਹ ਜੋ ਮਰਜ਼ੀ ਕਹਿੰਦੀ ਰਵੇ, ਉਹ ਤੇ ਮੈਨੂੰ ਨਹੀਂ ਬਖਸ਼ਦੀ, ਤੈਨੂੰ ਕਿੱਥੋਂ ਨਹੀਂ ਬਖਸ਼ਣਾ ਵਾ।
ਪਤਾ ਨਹੀਂ ਚਾਚੀ ਜੀ, ਤੁਸੀਂ ਬਰਦਾਸ਼ਤ ਕਰ ਲੈਂਦੇ, ਮੇਰੇ ਕੋਲ ਨਹੀਂ ਹੁਣ ਹੁੰਦਾ। ਕਿੰਨੀਆਂ ਤੇ ਇਹਨਾਂ ਦੀਆਂ ਮੈਂ ਸੁਣ ਛੜੀਆਂ, ਹਜੇ ਵੀ ਨਹੀਂ ਮੰਮੀ ਨੂੰ ਲੱਗਦੀ ਤੇ ਫਿਰ ਪਤਾ ਨਹੀਂ ਕਦੋਂ ਲੱਗਣੀ ਹੈ।
ਪਰ ਚੱਲ ਕੋਈ ਨਹੀਂ ਪੁੱਤ, ਜੇ ਨਹੀਂ ਨਾ ਲੱਗਦੀ ਤੇ ਪਰ ਹੁਣ ਵੇਖ ਸਾਬੀ ਦਾ ਕੀ ਹਾਲ ਵਾ, ਤੇ ਤੂੰ ਉਹਦੇ ਲਾਗੇ ਤੇ ਜਾਇਆ ਕਰ, ਤੂੰ ਆਪ ਥੋੜੀ ਬਹੁਤ ਧਿਆਨ ਰੱਖਿਆ ਕਰ।
ਕੋਈ ਨਹੀਂ ਚਾਚੀ ਜੀ, ਮੈਂ ਚੱਲ ਜੂ। ਉੱਦਾਂ ਮੰਮੀ ਨੇ ਮੈਨੂੰ ਤੇ ਨਹੀਂ ਜਾਣ ਦੇਣਾ। ਜੇ ਮੈਂ ਕੋਈ ਉੱਦਾਂ ਵੀ ਦਵਾਈ ਫੜਾਤੀ ਨਾ, ਕੋਈ ਕੱਲ ਨੂੰ ਵੱਧ ਘੱਟ ਕੋਈ ਵੀ ਗੱਲ ਹੋ ਜਾਏ ਜਾਂ ਡਾਕਟਰ ਕਵੇ ਆ ਦਵਾਈ ਨਹੀਂ ਦੇਣੀ, ਸਾਰਾ ਭਾਂਡਾ ਮੰਮੀ ਨੇ ਮੇਰੇ ਸਿਰ ਭੰਨ ਦੇਣਾ ਜੇ।
ਨਹੀਂ ਬਣਦੀ ਹੈਗੀ, ਕੋਈ ਨਹੀਂ।
ਤੁਸੀਂ ਵੀ ਇਦਾਂ ਕਹਿੰਦੇ ਨਾ, ਪਰ ਜਦੋਂ ਮੰਮੀ ਬੋਲਦੀ ਫਿਰ ਤੁਹਾਨੂੰ ਵੀ ਪਤਾ ਵਾ ਕਿ ਬੋਲਣ ਲੱਗੀ ਤੇ ਕੁਛ ਵੇਖਦੀ ਨਹੀਂ ਹੈ। ਫਿਰ ਤੁਸੀਂ ਕਹਿ ਦੇਣਾ ਹੁੰਦਾ ਉਹਦਾ ਸੁਭਾਅ ਪਾਲਾ, ਸੁਭਾਅ ਪਾਲਾ, ਕਿੰਨਾ ਕੁ ਬੰਦਾ ਸੁਭਾਅ ਪਾਵੇ।
ਫਿਰ ਉਹ ਉਹ ਚੱਲ ਕੋਈ ਗੱਲ ਨਹੀਂ ਪੁੱਤ, ਏਦਾਂ ਹੀ ਘਰਾਂ ਵਿੱਚ ਹੁੰਦੀਆਂ ਰਹਿੰਦੀਆਂ, ਉੱਚ ਨੀਚ ਹੁੰਦੀ ਰਹਿੰਦੀ ਆ, ਜਿੱਥੇ ਦੋ ਭਾਂਡੇ ਹੋਣ ਠਹਿਕਦੇ ਰਹਿੰਦੇ ਆ, ਕੋਈ ਗੱਲ ਨਹੀਂ। ਪਰ ਹੁਣ ਅਸੀਂ ਬੱਚ- ਮੁੰਡੇ ਨੂੰ ਤੇ ਕਰਨਾ ਨਾ ਸੈੱਟ।
ਪਰ ਚਾ ਚਾਚੀ ਜੀ, ਗੱਲਾਂ ਵੀ ਤੇ ਚੁੱਭਦੀਆਂ ਹੀ ਆ।
ਚੁੱਭਦੀਆਂ ਤਾਂ ਹੈਗੀਆਂ ਵਾ, ਉਹ ਤਾਂ ਮੈਨੂੰ ਵੀ ਨਹੀਂ ਬਖਸ਼ਦੀ, ਪਰ ਮੈਨੂੰ ਵੀ ਚੁੱਭਦੀਆਂ ਕੇਵਲ, ਫਿਰ ਮੈਂ ਆਖਦੀ ਨਹੀਂ ਚੱਲ ਕੋਈ ਗੱਲ ਨਹੀਂ, ਆਪਣੇ ਆ।
ਤੁਸੀਂ ਤਾਂ ਸਮਝ ਲੈਂਦੇ ਆਪਣੇ, ਪਰ ਇਹ ਨਹੀਂ ਨਾ ਤੁਹਾਨੂੰ ਸਮਝਦੇ ਵੀ ਸਾਡੀ ਆਪਣੀ ਆ।
ਚੱਲ ਨਹੀਂ ਸਮਝਦੀ, ਮਾਲਕ ਤੇ ਵੇਂਦਾ ਹੀ ਹੈ ਨਾ, ਕੋਈ ਗੱਲ ਨਹੀਂ।
ਤੁਸੀਂ ਵੀ ਇੱਥੋਂ ਹੋ ਕੇ ਚੱਲ ਜਾਂਦੇ ਹੁੰਦੇ, ਤੁਹਾਨੂੰ ਛੱਤੀ ਛੱਤੀ ਗੱਲਾਂ ਕਰਦੇ ਹੁੰਦੇ ਸੀ ਅਗਲੇ।
ਤੇ ਕੋਈ ਗੱਲ ਨਹੀਂ, ਕਰਦੇ ਰਹਿਣ, ਮੈਂ ਕਿਹੜੀ ਸੁਣਦੀ ਆ, ਜੋ ਮਰਜ਼ੀ ਕਰਦੇ ਰਹਿਣ। ਮੈਂ ਤਾਂ ਮੈਂ ਤਾਂ ਮਾਲਕ ਵੱਲੋਂ ਸੱਚੀ ਆ ਨਾ, ਮੈਂ ਤਾਂ ਆਉਂਦੀ ਆ ਨਾ ਦੁੱਖ ਵਾ।
ਪਰ ਮੇਰੇ ਤੇ ਮੂੰਹ ਤੇ ਕਰਦੀ ਹੈ ਨਾ ਮੰਮੀ। ਹਾਂਜੀ ਚਾਚੀ ਜੀ, ਤੁਸੀਂ ਤੇ ਆਉਂਦੇ ਜੇ।
ਤੇ ਬਸ ਫਿਰ ਤੂੰ ਵੀ ਇਸੇ ਕਰਕੇ ਚੱਲ, ਜਿੱਦਾਂ ਮੈਂ ਕਰਦੀ ਫਿਰ ਤੂੰ ਵੀ ਇਦਾਂ ਹੀ ਕਰਿਆ ਕਰ।
ਤੁਸੀਂ ਤਾਂ ਚਾਚੀ ਚੱਲ ਜਾਂਦੇ, ਤੁਹਾਡੀ ਪਿੱਠ ਮਗਰ ਕਰਦੇ, ਮੇਰੇ ਮੂੰਹ ਤੇ ਗੱਲਾਂ ਕਰਦੇ, ਮੈਂ ਦੱਸੋ ਕੀ ਕਰਾਂ ਫਿਰ?
ਤੇ ਕੋਈ ਨਹੀਂ, ਪਿੱਠ ਮਗਰ ਤਾਂ ਹਰ ਕੋਈ ਲੋਕੀ ਮੰਤਰੀਆਂ ਨੂੰ ਗਾਲਾਂ ਕੱਢ ਲੈਂਦੇ, ਫਿਰ ਕੀ ਆ, ਮੂੰਹ ਤੇ ਕੱਢੇਗੀ ਫਿਰ ਮੈਂ ਦੱਸੂਗੀ ਨਾ।
ਤੇ ਮੇਰੇ ਮੂੰਹ ਤੇ ਕਰਦੇ, ਮੈਂ ਕੀ ਕਰਾਂ ਫਿਰ ਦੱਸੋ ਮੈਨੂੰ ਵੀ ਨਾ। ਮੈਨੂੰ ਤਾਂ ਮੂੰਹ ਤੇ ਮਿਹਣੇ ਮਾਰਦੀ ਆ ਮੰਮੀ।
ਮਾਂ ਤੇ ਹੈਗੀ ਵੀ ਚੱਲ ਕੋਈ ਗੱਲ ਨਹੀਂ, ਫਿਰ ਪੁੱਤ ਕੀ ਕਰਨਾ, ਹੋ ਪਰੇ ਕਰ ਸਰ।
ਹੋਊ ਪਰੇ ਕਰ ਕਰ ਤੇ ਅੱਗੇ ਇੱਥੇ ਤੱਕ ਟਾਈਮ ਲੈਣ ਦਾ ਵਾ।
ਇੱਕ ਮਿੰਟ ਗੱਲ ਸੁਣ, ਸਭ ਹੀ ਠੀਕ ਹੋ ਜਾਊਗਾ ਨਾ, ਫਿਰ ਬਾਅਦ ਚ ਕਰਾਂਗੇ ਗੱਲ, ਪਹਿਲਾਂ ਉਹਨੂੰ ਠੀਕ ਕਰੀਏ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਚਾਚੀ ਜੀ।
ਹਾਂ ਪਹਿਲਾਂ ਹਾਂ ਪਹਿਲਾਂ ਉਹਨੂੰ ਠੀਕ ਕਰੀਏ, ਫਿਰ ਬਾਅਦ ਵਿੱਚ ਸੋਚਾਂਗੇ ਵੀ ਕੀ ਕਰਨਾ ਵਾ।
ਅੱਗੇ ਵੀ ਮੈਂ ਤੁਹਾਡੇ ਕਹਿਣ ਤੇ ਇੱਥੇ ਆਈ ਸੀ।
ਆਹੋ ਕੋਈ ਗੱਲ ਨਹੀਂ, ਫਿਰ ਹੁਣ ਮੇਰੇ ਕਹਿਣ ਤੇ ਨਾ ਪੂਰਾ ਸਾਥ ਦੇ ਆਪਣੀ ਸੱਸ ਦੇ ਨਾਲ, ਜੋ ਦਵਾਈ ਪਾਣੀ ਜੋ ਵੀ ਕਹਿੰਦੀ ਹੈ ਨਾ ਫਟਾਫਟ ਆਪ ਕਰੇਗਾ।
ਕੋਈ ਨਹੀਂ ਹੁਣ ਜੇ
ਚਲੋ ਲਾਗੇ ਬੈਠੀ ਰਹਿੰਦੀ ਆ, ਚੱਲ ਤੈਨੂੰ ਨਹੀਂ ਨਾ ਲਾਗੇ ਲੱਗਣ ਦਿੰਦਾ ਤੇ ਉਹ ਤੇ ਲਾਗੇ ਹੁੰਦੀ ਹੈ ਨਾ ਮਾਂ ਵਾ, ਮਾਂ ਨੂੰ ਤੇ ਨਹੀਂ ਕੁਛ ਕਹਿੰਦਾ।
ਠੀਕ ਆ ਚਾਚੀ ਜੀ, ਹੁਣ ਮੈਂ
ਹਾਂ ਤੇ ਤੂੰ ਦੂਰੋਂ ਦੂਰੋਂ ਹੀ ਉਹਨੂੰ ਚਾਹ ਪਾਣੀ ਜੋ ਵੀ ਆਪਣੀ ਮਾਂ ਸੱਸ ਨੂੰ ਫੜਾਤਾ ਤੂੰ ਆਪ ਹੀ ਦਵੇਗੀ।
ਠੀਕ ਹੈ ਚਾਚੀ ਜੀ, ਜਿੱਦਾਂ ਤੁਸੀਂ ਕਹਿੰਦੇ ਮੈਂ ਤੁਹਾਡੇ ਕਹਿਣ ਤੇ ਮੰਨ ਜਾਂਦੀ ਹਾਂ, ਕੋਈ ਨਹੀਂ ਤੁਹਾਡਾ ਕਹਿਣਾ ਮੰਨ ਲੈਂਦੀ ਹਾਂ ਮੈਂ। ਪਰ ਇਹ ਹੈ ਕਿ ਚਾਚੀ ਜੀ ਇਹ ਨਹੀਂ ਨਾ ਕਿਸੇ ਦਾ ਵੀ ਮੁੱਲ ਪਾਉਣ ਵਾਲੇ।
ਉਹ ਕੋਈ ਨੀ, ਨਹੀਂ ਪਾਉਂਦੇ ਮਾਲਕ ਤੇ ਵੇਂਦਾ।
ਆ ਸਾਬੀ ਹੁਣੇ ਠੀਕ ਹੋ ਲੈਣ ਦੋ।
ਮੈਂ ਤੈਨੂੰ ਅੱਗੇ ਵੀ ਕਹਿਣਾ ਰੱਬ ਤੇ ਵੇਂਦਾ ਹੀ ਹੈ ਨਾ, ਕੋਈ ਗੱਲ ਨਹੀਂ, ਬਸ ਠੀਕ ਹੋ ਲੈਣ ਦੇ ਮੁੰਡੇ ਨੂੰ।
ਆਹੋ ਇਹ ਤੇ ਸਹੀ ਆ, ਹੁਣੇ ਸਾਬੀ ਠੀਕ ਹੋ ਗਿਆ ਚਾਚੀ ਜੀ, ਵੇਖਿਓ ਇਹਨੇ ਫੇਰ ਕੀ ਕੁਛ ਕਰਨਾ।
ਹਾਂ
ਬੋਲਣ ਲੱਗਾ ਤੇ ਇਹ ਵੀ ਨਹੀਂ ਕੁਝ ਵੇਖਦਾ ਹੁੰਦਾ।
ਕੋਈ ਨੀ, ਮੈਂ ਉਹਨੂੰ ਸਮਝਾ ਦੂੰਗੀ ਫਿਰ, ਜੇ ਠੀਕ ਹੋ ਜਾਊਗਾ ਕੀ ਪਤਾ ਫਿਰ ਮੁੜ ਕੇ ਤੇ।
ਮੇਰੀ ਤੇ ਮਾਂ ਨੂੰ ਵੀ ਇਹ ਗਲਤ ਮੁਲਤ ਬੋਲਦਾ ਹੁੰਦਾ ਹੁੰਦਾ ਸੀ, ਤੈਨੂੰ ਮਾਂ ਨੇ ਸਿਖਾਇਆ ਉਹ ਵਜੇ ਆ, ਤੇ ਫਿਰ ਗੱਲਾਂ ਚੇਤੇ ਤੇ ਨਹੀਂ ਨਾ ਭੁੱਲਣ ਡਈਆਂ ਮੈਨੂੰ ਵੀ।
ਉਹ ਚੱਲ ਉਹ ਤਾਂ ਮੈਂ ਮੰਨਦੀ ਨਹੀਂ ਭੁੱਲਦੀ ਆ, ਦਿਮਾਗ ਚੋਂ ਨਹੀਂ ਜਾਂਦੀ ਪਰ ਕੀ ਕਰੇ ਫਿਰ ਭੁੱਲਣਾ ਹੀ ਪੈਂਦਾ ਵਾ।
ਗੁੱਸਾ ਤੇ ਮੈਨੂੰ ਤੁਹਾਡੇ ਤੇ ਵੀ ਹੈ ਚਾਚੀ ਜੀ।
ਮੇਰੇ ਤੇ ਕਾਹਦਾ
ਤੁਸੀਂ ਕਾਹਤੋਂ ਮੇਰੇ ਤੋਂ ਲੁਕਾਇਆ ਸੀ?
ਕੀ
ਤੁਸੀਂ ਵਿਆਹ ਵੱਲੋਂ ਤੇ ਦੱਸ ਆਏ, ਪਰ ਜਿਹੜਾ ਹੱਕ ਖਾਂਦਾ ਪੀਂਦਾ ਸੀ ਇਹ ਕਿਉਂ ਨਹੀਂ ਮੈਨੂੰ ਦੱਸਿਆ ਉੱਥੇ?
ਯਾਰ ਇਹਦਾ
ਮੈਨੂੰ ਇੱਥੇ ਆਣ ਕੇ ਪਤਾ ਤੇ ਲੱਗ ਹੀ ਗਿਆ ਹੁਣ, ਮੈਨੂੰ ਕਿਹੜਾ ਪਤਾ ਲੱਗਣੋਂ ਰਹਿ ਗਿਆ ਵਾ।
ਯਾਰ ਇੰਨੀ ਗੱਲ ਦਾ ਤਾਂ ਕੋਈ ਸਾਨੂੰ ਮੈਨੂੰ ਪਤਾ ਹੀ ਨਹੀਂ ਹੈਗਾ। ਪਤਾ ਤਾਂ ਹੈਗਾ ਸੀ ਪਰ ਇੰਨਾ ਨਹੀਂ ਨਾ ਹੈਗਾ।
ਪਤਾ ਹੀ ਤੁਹਾਨੂੰ ਸਭ ਚਾਚੀ ਜੀ, ਤੁਹਾਨੂੰ ਸਭ ਪਤਾ, ਉਦਾਂ ਹੀ ਤੁਸੀਂ ਮੈਨੂੰ ਕਿਸੇ ਨੇ ਕੁਝ ਦੱਸਿਆ ਹੀ ਨਹੀਂ ਹੈ।
ਹੁਣ ਤੈਨੂੰ ਫਿਰ ਕੀ ਦੱਸਦੇ ਉੱਥੇ?
ਚਲੋ ਕੋਈ ਨਹੀਂ, ਜੋ ਹੋ ਗਿਆ ਮੈਂ ਸਮਝ ਲੈਣੀ, ਮੇਰੀ ਕਿਸਮਤ 'ਚ ਹੀ ਜੋ ਲਿਖਿਆ ਮੈਨੂੰ ਮਿਲ ਗਿਆ।
ਕੋਈ ਨਹੀਂ, ਆਪੇ ਸਾਰਾ ਕੰਮ ਸੈੱਟ ਹੋ ਜਾਣਾ, ਤੂੰ ਵੇਖੀ ਸਹੀ।
ਚਲੋ ਉਹ ਦਿਨ ਵੀ ਡਿੱਕੂੰਗੀ ਜਿੱਦਣ ਸਾਰਾ ਕੁਝ ਸੈੱਟ ਹੋਊਗਾ।
ਹੋ ਜਾਣਾ ਨਾ ਸੈੱਟ, ਜੇ ਨਾ ਹੋਊਗਾ ਤਾਂ ਤੂੰ ਮੈਨੂੰ ਆਖੀ।
ਚਲੋ ਬਹੁ ਚਾਚੀ ਜੀ, ਮੈਂ ਚਾਹ ਬਣਾ ਕੇ ਲਿਆਉਣੀ ਤੇ ਥੋੜੀ ਥੋੜੀ ਘੁੱਟ ਘੁੱਟ ਚਾਚੀ ਜੀ।
ਨਹੀਂ ਨਹੀਂ, ਮੈਂ ਚਾਹ ਨਹੀਂ ਪੀਣੀ ਬਸ ਮੈਂ। ਨਹੀਂ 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 ਨਹੀਂ, ਮੈਂ ਚਾਹ ਨਹੀਂ ਪੀਣੀ। ਉਹ ਤਾਂ ਮੈਨੂੰ ਮੁੰਡੇ ਦੇ ਹਾਲਾਤ ਵੇਖ ਕੇ ਤੇ ਚਾਹ ਲੰਘਣ ਡਈ ਏ, ਉਹਦੇ ਵਿਚਾਰਾ ਤੇ ਮਾਰ ਡਿਆ ਤਰਲੇ ਲੈਣ ਡਿਆ ਵਾ।
ਤਰਸ ਤੇ ਮੈਨੂੰ ਵੀ ਬੜਾ ਆਉਂਦਾ ਚਾਚੀ ਜੀ, ਪਰ ਮੈਂ ਕੀ ਕਰ ਸਕਦੀ ਆ।
ਆਹੋ ਚਾਹ ਕਿੱਥੇ ਲੈਣਾ। ਚੱਲ ਠੀਕ ਹੈ ਫਿਰ।
ਮੈਂ ਤੇ ਨਹੀਂ, ਬਹਿ ਜਾ ਚਾਚੀ ਜੀ।
ਨਹੀਂ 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 ਬਸ ਮੈਂ ਚੱਲ ਠੀਕ ਹੈ, ਮੈਂ ਜਾਨੀ ਆ।
ਹਾਂਜੀ ਠੀਕ ਚਾਚੀ।
ਚੱਲ ਠੀਕ।
ਸੁਖਵਿੰਦਰ ਚੱਲ ਚੱਲੀ ਆ?
ਹਾਂਜੀ ਚੱਲ ਚੱਲੀ ਮੈਂ ਤੇ ਉਹਨੂੰ ਮੈਂ ਸਮਝਾਤਾ ਵਾ।
ਅੱਛਾ, ਕੀ ਆਂਦੀ ਆ?
ਕੋਹ ਨੀ ਆਂਦੀ, ਮੰਮੀ ਬੋਲਣ ਲੱਗਿਆ ਮੈਨੂੰ ਕੁਛ ਵੇਂਦੀ ਨੀ ਤੇ ਮੈਂ ਫਿਰ ਕੀ ਕਰਾਂ। ਮੈਂ ਕਿਹਾ ਚੱਲ ਕੋਈ ਗੱਲ ਨੀ, ਵੱਡੀ ਆ ਫਿਰ ਵੀ ਗੁੱਸਾ ਆ ਜਾਂਦਾ ਵਾ, ਕੋਈ ਗੱਲ ਨੀ। ਮੈਂ ਕਿਹਾ
ਸੁਖਵਿੰਦਰ ਸਾਰੀ ਰਾਤ ਸਾਰਾ ਦਿਨ ਸਤਾਉਂਦਾ ਰਹਿੰਦਾ, ਇਹਦੇ ਕਰਕੇ ਖਿਜਿਆ ਬੋਲਣਾ ਪੈਂਦਾ ਮੈਨੂੰ।
ਤੁਸੀਂ ਵੀ ਥੋੜ੍ਹਾ ਜਿਹਾ ਹੌਸਲੇ ਨਾਲ ਬੋਲਿਆ ਕਰੋ ਨਾ, ਫਿਰ ਵੀ ਨੂੰਹ ਧੀ ਤੁਹਾਨੂੰ ਪਤਾ ਹੀ ਆ। ਆਹ ਆਹੋ ਆਹੋ ਤੇ ਤੁਸੀਂ ਹੌਸਲੇ ਨਾਲ ਬੋਲਿਆ ਕਰੋ ਤੇ ਮੈਂ ਹੁਣ ਕਹਿ ਤਾ ਆਂਦੀ ਮੈਂ ਦਊਂਗੀ ਸਾਥ ਪੂਰਾ ਹੀ।
ਚੱਲ ਕੋਈ ਨਹੀਂ ਆ,
ਹਾਂ ਮੈਂ ਤੇ ਕਿਹਾ, ਮੈਂ ਕਿਹਾ ਤੂੰ ਨਾਲ ਆਪਣੀ ਸੱਸ ਦਾ ਸਾਥ ਦੇ ਤੇ ਫੇਰ ਹੀ ਉਹਨੂੰ ਠੀਕ ਕਰੀਏ।
ਚੱਲ ਦਊਗੀ ਤੇ ਸਾਥ ਦਿੱਤਿਆਂ ਹੀ ਸ਼ਾਇਦ ਉਹ ਠੀਕ ਹੋ ਜੇ ਦੋਵੇਂ ਜਣੀਆਂ।
ਤੇ ਕਹਿੰਦੀ ਚੱਲ ਕੋਈ ਨੀ, ਮੈਂ ਜੋ ਵੀ ਦਵਾਈ ਠੰਡਾ ਤੱਤਾ ਜੋ ਵੀ ਮੰਗਦੇ ਉਹ ਆਪ ਲਿਆ ਕੇ ਤੇ ਫੜਾ ਦਿਆ ਕਰ।
ਆਹੋ ਚੱਲ ਇੱਕ ਜਣੀ ਰਾਖੀ ਰੱਖੀ, ਇੱਕ ਜਣਾ ਠੰਡਾ ਤੱਤਾ ਦਵੇ ਤੇ ਚੱਲ ਉਹਦਾ ਹੋਰ ਹੋ ਜਾਂਦਾ।
ਹਾਂ ਤੇ ਮੈਂ ਕਿਹਾ ਮੈਂ ਕਿਹਾ ਚੱਲ ਤੂੰ ਚੌਂਕੇ 'ਚ ਆਪਣਾ ਕੰਮ ਕਰ ਲਿਆ ਕਰੋ ਆਪੇ ਹੀ ਉੱਧਰ ਦਾ ਵੀ ਸਾਂਭ ਲੂਗੀ। ਕਹਿੰਦੀ ਚੱਲ ਠੀਕ ਆ ਫਿਰ। ਚਲੋ ਫਿਰ ਠੀਕ ਆ, ਮੈਂ ਉਹਨੂੰ ਕਹਿ ਤਾ ਕੋਈ ਗੱਲ ਨੀ, ਹੁਣ ਤੁਸੀਂ ਟੈਨਸ਼ਨ ਨਾ ਲਿਓ, ਜੇ ਕੰਮ ਹੋਊਗਾ ਤਾਂ ਮੈਨੂੰ ਦੱਸ ਦਿਓ।
ਚੰਗਾ ਵਾ, ਕੋਈ ਨਹੀਂ।
ਚਲੋ ਠੀਕ ਆ ਫਿਰ।
ਕੀ ਆ ਦੱਸ, ਜੇ ਮਾਸਾ ਹਿੰਮਤ ਕਰ ਹੀ ਲਈ ਆ ਤੇ ਐਡੀ ਛੇਤੀ ਭਲਾ ਇਹਨੂੰ ਕੁਛ ਹੋ ਜਾਣਾ ਸੀ? ਅੱਗੋਂ ਨਾ ਪਿੱਛੋਂ ਨਾ। ਇਹੋ ਜਿਹੇ ਲੱਛਣ ਤੇ ਪਤਾ ਨਹੀਂ ਕਿੱਥੋਂ ਸਿੱਖੇ ਆ ਕਿਤੇ, ਪਖੰਡੀ ਆ ਸਾਰੇ। ਮੈਨੂੰ ਤੇ ਇਹ ਉਸ ਵੇਲੇ ਫਰਕ ਵੀ ਪੈ ਗਿਆ। ਇਹ ਕਿਹੜੀ ਪੀੜ ਵਾ ਜਿਹੜੀ ਉਸ ਵੇਲੇ ਫਰਕ ਪੈ ਗਿਆ? ਮੈਂ ਕਿਹੜਾ ਹਕੀਮ ਕੋਲ ਲਿਆ ਕੇ ਪੁੜੀ ਦਿੱਤੀ ਹੈ ਜਿਹਦੇ ਨਾਲ ਉਸੇ ਵੇਲੇ ਤੈਨੂੰ ਫਰਕ ਪੈ ਗਿਆ? ਕੀ ਕਰੇ ਬੰਦਾ ਦੱਸ, ਮੇਰੀ ਤੇ ਕਿਸਮਤ ਹੀ ਮਾੜੀ ਆ। ਕੀ ਕਰਾਂ ਮੈਂ? ਕਿਸੇ ਪਾਸੇ ਨਹੀਂ ਮੇਰਾ ਚਾਰਾ ਚੱਲਦਾ, ਕਿਸੇ ਪਾਸੇ ਹੀ ਮੇਰਾ ਚਾਰਾ ਚੱਲੇ। ਮੈਨੂੰ ਤੇ ਇੱਕ ਇਹਨਾਂ ਦੀ ਸੱਚੀ ਨਹੀਂ ਸਮਝ ਆਉਂਦੀ, ਇਦਾਂ ਦੇ ਪਖੰਡ ਕਰ ਕਿੱਦਾਂ ਲੈਂਦੇ ਆ ਇਹ। ਕੀ ਕਰਾਂ ਦੱਸ ਹੁਣ ਮੈਂ? ਮਹਾਂ ਦੋ ਪੈਰ ਤੁਰੀ ਸੀ, ਨਾ ਉਧਰ ਜੋਗੀ ਤੇ ਨਾ ਉਧਰ ਜੋਗੀ, ਕਰੇ ਤੇ ਕਰੇ ਕੀ ਬੰਦਾ। ਇੰਨੀ ਤੇਜ਼ ਆ ਨਾ ਮਾਤਾ, ਹੱਦੋਂ ਹੀ ਜ਼ਿਆਦਾ। ਪਤਾ ਨਹੀਂ ਕਿੱਥੋਂ ਇੰਨੀਆਂ ਚਲਾਕੀਆਂ ਤੇ ਇਹਨੂੰ ਤੇ ਕਿਤੇ ਨਹੁੰ ਉਹੋ ਜਿਹੀ ਚਾਹੀਦੀ ਸੀ ਜਿਹੜੀ ਇਹਨੂੰ ਪੜ੍ਹਨੇ ਪਾ ਛੱਡਦੀ। ਇਹਦੇ ਵਰਗੀ ਕੋਈ ਹੋਣੀ ਚਾਹੀਦੀ ਸੀ ਜਿਹੜੀ ਵਾਹ ਪਖੰਡ ਪਖੁੰਡ ਕਰਨੇ ਜਾਣਦੀ, ਇਹਦੇ ਉੱਤੋਂ ਦੀ ਵਲ ਕੇ ਰਹਿੰਦੀ, ਫਿਰ ਇਹਨੂੰ ਪਤਾ ਲੱਗਣਾ ਸੀ। ਟੱਕਰ ਇਹਨੂੰ ਭੋਲਾ ਪੰਛੀ ਗਿਆ ਵਾ। ਜਵਾਬ ਦੇਣ ਨੂੰ ਤੇ ਇਹਨੂੰ ਮੈਂ ਵੀ ਦੇ ਦਾਂ, ਮੈਂ ਵੀ ਇਹਨੂੰ ਕਰਕੇ ਦੱਸਾਂ ਵੀ ਜਾ ਹੁੰਦਾ ਜੋ ਹੋਵੇ, ਮੈਂ ਜਾ ਕੇ ਜਾਣਾ ਤੇ ਜਾਣਾ। ਫੇਰ ਭਲਾ ਵੇਖੇ ਇਹਨੂੰ ਵੀ, ਫਿਰ ਮੈਂ ਵੀ ਇਹਨੂੰ ਵੇਖ ਲੈਂਦੀ। ਦਿਮਾਗ ਮੇਰਾ ਵੀ ਨਹੀਂ ਕੰਮ ਕੀਤਾ, ਉਹ ਚੰਗੀ ਭਲੀ ਹੋ ਜਾਣਾ ਸੀ ਇਹਨੇ। ਕੀ ਉਹ ਚੱਲਿਆ ਸੀ ਕਿਤੇ, ਕੁਛ ਪਤਾ ਵੀ ਨਹੀਂ ਹੁੰਦਾ ਮਾੜੀ ਘੜੀ ਦਾ। ਬਹਾਨਾ ਹੀ ਬਣਨਾ, ਮੁੜ ਕੇ ਸਾਰੀ ਉਮਰ ਦਾ ਕਲੰਕ ਲੱਗ ਜਾਣਾ ਸੀ।